ਆਪਾਂ ਕੋਈ ਰਿਸੋਲਵ ਕਰ ਲੈਂਦਾ ਤੁਹਾਨੂੰ ਬਾਈਟ ਦੇ ਕੇ ਫੇਰੀ ਜਾਵਾਂਗੇ ਠੀਕ ਹੈ ਉਵੇਂ ਹੀ ਜਾਂਦੀ ਥੋੜਾ ਜਿਹਾ ਰਿਸੋਲਵ ਕਰ ਲਾ ਜੂ ਕਹਿੰਦੇ ਪਾਉਂਦੇ ਕੋਲ ਪਹਿਲਾਂ ਆਪਾਂ ਪਹਿਲਾਂ ਆਪਾਂ ਵੈਰੀਫਾਈ ਕਰਾ ਲਈਏ ਮੈਰੀਫਾਈ ਕਰਾਦੇ ਆਂ ਫਿਰ ਤੁਹਾਨੂੰ ਦੱਸ ਦਿੰਦੇ ਆਜੇ ਕਨਫਰਮਡ ਨਹੀਂ ਹੈ ਮੈਂ ਵੀ ਉਹੀ ਚੈੱਕ ਕਰਾ ਰਹੀ ਆਂ ਵੈਰੀਫਾਈ ਕਰਾ ਕੇ ਤੁਹਾਨੂੰ ਦੱਸ ਦਿੰਦੇ ਠੀਕ ਹੈ ਜਸਪਾਲ ਸ਼ਰਮਾ ਜੀ ਜੀ ਹਾਂ ਜੀ ਅੱਜ ਉਹ ਵੀ ਆਪਰ ਦੇ ਵਿੱਚ ਫਿਰ ਤੋਂ ਬਰਤਾਲ ਦਾ ਕੀ ਕਹਿੰਦੇ ਜਿਹੜੇ ਹੋਇਆ ਲਾਜਮ ਇਹ ਸਰਕਾਰ बार-बार ਕਿਲੋਮੀਟਰ ਸਕੀਮ ਬਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ ਜਿਸ ਨੂੰ ਅਸੀਂ ਰੱਦ ਕਰਨ ਦੇ ਲਈ ਕਹਿ ਰਿਹਾ ਹਰ ਹੁਣ ਸਰਕਾਰ ਆਪਣੀਆਂ ਘਰਾਉਣੀਆਂ ਹਰਕਤਾਂ ਤੇ ਆ ਕੇ ਸਾਡੇ ਆਗੂਆਂ ਨੂੰ ਅਰੈਸਟ ਕਰ ਰਹੀ ਹੈਗੇ ਤੇ ਸਵੇਰ 4 ਵਜੇ ਤੋਂ ਅਰੈਸਟ ਕਰ ਰਹੀ ਹੈ ਹੁਣ ਸਾਡੇ ਕੁਝ ਸਾਥੀ ਸਾਡੇ ਜਥੇਬੰਦੀ ਦੇ ਬੋਲ ਦੇ ਮੁਤਾਬਕ ਟੈਂਕੀ ਦੇ ਉੱਪਰ ਚੜ ਚੁੱਕੇ ਹੈਗੇ ਜਿੰਨਾ ਟਾਈਮ ਤੇ ਸੰਘਰਸ਼ ਨੂੰ ਆਪਣੀ ਟੈਂਡਰ ਨੂੰ ਰੱਦ ਨਹੀਂ ਕੀਤਾ ਜਾਊਗਾ ਇਹ ਸੰਘਰਸ਼ ਨੂੰ ਹੋਰ ਵੀ ਰੂਪਰੇਖਾ ਬਦਲ ਕੇ ਦਿੱਤੀ ਜਾਊਗੀ ਤੇ ਜਿਸ ਤਰ੍ਹਾਂ ਹੁਣ ਸਾਥੀ ਟੈਂਕੀ ਤੇ ਚੜੇ ਨੇ ਇਸ ਤੋਂ ਬਾਅਦ ਪੂਰੇ ਪੰਜਾਬ ਦੇ ਰੋਡ ਵੀ ਬੰਦ ਹੋ ਸਕਦੀ ਹੈ। ਸਕਦਾ ਖੱਜਲ ਖਵਾਰੀਆਂ ਹੋ ਰਹੀਆਂ ਸਵਾਰੀਆਂ ਇਹ ਜੀ ਖੱਜਲ ਖਵਾਰੀ ਸਰਕਾਰ ਆਪ ਕਰਾਉਂਦੀ ਹੈ। ਅਸੀਂ ਬਾਰ-ਬਾਰ ਸਰਕਾਰ ਨੂੰ ਕਹਿ ਰਹੇ ਆ ਵੀ ਆਪਣੀ ਮਾਲਕੀ ਦੀਆਂ ਘੱਟ ਤੋਂ ਘੱਟ 10000 ਬੱਸਾਂ ਪਾਈਆਂ ਜਾਣ ਜਿਸ ਦੇ ਨਾਲ ਅਸੀਂ ਇਹਨਾਂ ਆਪਣੇ ਪਬਲਿਕ ਨੂੰ ਨਰਮੇ ਹਨ ਆਪਣੀ ਸਰਵਿਸ ਦੇ ਚੱਲ ਚੱਗੀ ਹੈ ਹੁਣ ਆਜੋ ਜਿਹੜੀ ਬਾਲ ਹੈ ਕਿੰਨੇ ਕਿੰਨੇ ਘੰਟੇ ਲਈ ਇਹ ਜੀ ਪਹਿਲਾਂ ਸਾਡੀ ਹੈਗੀ ਸੀ 2 ਵਜੇ ਤੋਂ ਅੱਜ ਵੀ 2 ਵਜੇ ਤੋਂ ਅਸੀਂ ਬੰਦ ਕਰਾਂਗੇ ਜੇਕਰ ਟੈਂਡਰ ਖੋਲਿਆ ਗਿਆ ਪਰ ਸਰਕਾਰ ਨੇ ਕਰਾਉਣੀ ਹਰਕਤ ਕਰਕੇ ਸਾਡੇ ਆਗੂ ਨੂੰ ਜਦੋਂ ਘਰਾਂ ਦੇ ਵਿੱਚੋਂ ਅਰੈਸਟ ਕੀਤਾ ਤਾਂ ਉਸ ਤੋਂ ਬਾਅਦ ਸਾਨੂੰ ਅਚਨਚੇਤ ਹੀ ਸੂਬਾ ਜਿਹੜੇ ਪਹਿਲੇ ਟਾਈਮ ਤੋਂ ਹੀ ਸਾਡੇ ਡੀਪੂ ਬੰਦ ਕਰਨੇ ਪਏ ਤੇ ਸਰਕਾਰ ਹੀ ਲੋਕਾਂ ਦੀ ਖੱਦਲ ਖਵਾਰੀ ਦਾ ਜ਼ਿੰਮੇਵਾਰ ਹੈ ਇਸ ਜਿੰਨਾ ਟਾਈਮ ਸਾਡੇ ਸਾਥੀ ਰਹਿਣਾ ਨਹੀਂ ਕੀਤੇ ਜਾਂਦੇ ਤੇ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹਿਣਾ ਤੇ ਇਸ ਤੋਂ ਵੀ ਤਿੱਖਾ ਹੋਣਾ ਜੀ ਭਾਜੀ ਕੀ ਨਾਮ ਆ ਜੀ ਮੇਰਾ ਨਾਮ ਰਾਜਵੀਰ ਸਿੰਘ ਜੀ ਹਕੀ ਕਿਹੜੀ ਵਜਾ ਪੂਰਾ ਪੰਜਾਬ ਦੇ ਜਿਹੜੇ ਏਡੇ ਬੰਦ ਕਰ ਦਿੱਤੇ ਗਏ ਸਰ ਜਿਹੜਾ ਆਪਣਾ ਆਮ ਆਦਮੀ ਪਾਰਟੀ ਸਰਕਾਰ ਹੈ ਇਹ ਪਿਛਲੇ ਕਈ ਮਹੀਨਿਆਂ ਤੋਂ ਕਿਲੋਮੀਟਰ ਬੱਸਾਂ ਦਾ ਟੈਂਟਰ ਲੈ ਕੇ ਆ ਰਹੀ ਆ ਬਾਰ-ਬਾਰ ਤੇ ਸਾਡੇ ਵਿਰੋਧ ਕਰਨ ਤੋਂ ਇਹ ਰੱਦ ਨਹੀਂ ਕਰਦੀ ਤੇ ਅੱਗੇ ਪੋਸਟਪਣ ਕਾ ਕਰ ਦਿੱਤਾ ਜਾਂਦਾ ਤੇ ਅੱਜ ਇਹ ਪੂਰੀ ਤਿਆਰੀ ਨਾਲ ਸਾਡੇ ਸੂਬਾ ਆਗੂ ਸ਼ਮਸ਼ੇਰ ਸਿੰਘ ਤੇ ਬਾਕੀ ਹੋਰ ਸਾਡੇ ਕਈ ਪ੍ਰਧਾਨ ਇਹਨਾਂ ਨੇ ਸਵੇਰ ਤੋਂ ਘਰੋਂ ਚੱਕ ਕੇ ਨਜ਼ਰਬੰਦ ਕੀਤੇ ਹੋਏ ਨੇ ਤੇ ਬਾਕੀ ਸਾਡੀ ਪਟਿਆਲਾ ਡੀਪੂ ਦੀ ਕਮੇਟੀ ਸਾਰੀ ਗ੍ਰਿਫਤਾਰ ਕੀਤੀ ਹੈ ਤੇ ਬਠਿੰਡਾ ਡੀਪੂ ਤੇ ਲੁਧਿਆਣਾ ਡੀਪੂ ਵੀ ਪ੍ਰਸ਼ਾਸਨ ਹੁਣ ਵੱਧ ਕੇ ਜੇ ਕੁਝ ਸਕਿੰਟ ਸਾਥੀ ਨਾ ਟੈਂਕੀ ਤੇ ਚੜਦਾ ਇਹ ਵੀ ਪੂਰੀ ਜਾਰੀ ਕਰਕੇ ਆਏ ਹੋਏ ਨੇ ਤੇ ਜੇ ਹੁਣ ਕੋਈ ਵੀ ਸਾਡਾ ਸਾਥੀ ਨੂੰ ਕਿਸੇ ਨੂੰ ਪ੍ਰਸ਼ਾਸਨ ਗ੍ਰਿਫਤਾਰ ਕਰਦਾ ਹੈ ਤੇ ਦੂਸਰੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਹੋਏ ਨੇ ਜੇ ਉਹਨਾਂ ਨੂੰ ਨਹੀਂ ਛੱਡਦਾ ਤਾਂ ਸਾਡੇ ਸਾਥੀ ਨੇ ਆਪਣੇ ਉੱਪਰ ਪਟ્રોલ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਨੀਚੇ ਛਾਲ ਮਾਰ ਦਿੰਦੇ ਨੇ ਐਸ ਡੀ ਐਮ ਅਤੇ ਪੁਲਿਸ ਦੇ ਅਧਿਕਾਰੀ ਪਹੁੰਚੇ ਕੋਈ ਗੱਲਬਾਤ ਹੋਈ ਹੈ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਕੋਈ ਗੱਲ ਵਾਦ ਜੀ ਮੈਂ ਕਰੀ ਕੋਈ ਗੱਲ ਵਾਦ ਨਹੀਂ ਜੀ ਕੋਈ ਗੱਲ ਬਾਤ ਦਾ ਦੌਰ ਕੋਈ ਸਾ ਸਾਥੀ ਉਹ ਉਨਾ ਚਿਰ ਨੀਚੇ ਨਹੀਂ ਆਊਗਾ ਜਦੋਂ ਤੱਕ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਸਾਥੀ ਨੇ ਉਹਨਾਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ ਇਹ ਕਿੰਨੀ ਕਿਤੇ ਦੀ ਸਟ੍ਰਾਈਕ ਹੈ ਇਹ ਅਨੁਮਿੱਥੇ ਸਮੇਂ ਲਈ ਹੈ ਜੀ ਜਦੋਂ ਤੱਕ ਸਾਡੇ ਸਾਥੀ ਜੀ ਲੱਗਦਾ ਹੈ ਕਿਤਨੇ ਕਿਤੇ ਖੱਜਲ ਖਵਾ ਸਵਾਰੀਆਂ ਨੂੰ ਹੋਣਾ ਪੈ ਰਿਹਾ ਸਰ ਅਸੀਂ ਮੰਨਦੇ ਆ ਪਰ ਅਸੀਂ ਵਾਰ-ਵਾਰ ਨੋਟਿਸ ਦੇ ਕੇ ਅ ਅੱਜ ਅਸੀਂ ਸਿਰਫ ਗੇਟ ਰੈਲੀ ਕਰਨੀ ਸੀਗੀ ਸਾਡਾ ਬੰਦ ਦਾ ਕੋਈ ਇਰਾਦਾ ਨਹੀਂ ਸੀ ਅੱਜ ਤੇ ਸਰਕਾਰ ਨੇ ਸਾਡੇ ਆਗੂ ਸਵੇਰੇ 5 ਵਜੇ ਤੋਂ ਘਰੋਂ ਚੱਕਰੋਂ ਘਰੀ ਚੱਕ ਕੇ ਨજરਬੰਦ ਕੀਤੇ ਹੋਇਆ ਜੀ ਉਸ ਤੋਂ ਲੈ ਕੇ ਜਿਹੜਾ ਰੋਸ਼ਟਰ ਹਾਂਜੀ ਹਾਂਜੀ ਜਦੋਂ ਤੱਕ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਇਹ ਧਰਨੇ ਹੀ ਚੱਲਦੇ ਰਹਿਣਗੇ ਜੀ ਉਹ ਸ਼ੁਰੂ ਕਰ दिए ਜੀ ਮਾਰਨ ਦਾ ਸੋਦੇ ਨਹੀਂ ਵਜਾਂਗੇ ਐਸੇ ਖੜਾ ਕੀ ਆ ਰਹੀ ਆ ਲਗਾਤਾਰ ਹਰ ਵਾਰੀ ਪ੍ਰੋਟੈਸਟ ਕਰਨ ਦੇ ਨਾਲ ਉਹ ਟੈਂਡਰ ਨੂੰ ਅੱਗੇ ਕਰ ਦਿੱਤਾ ਜਾਂਦਾ ਅੱਜ ਵੀ 28 ਤਰੀਕ ਨੂੰ 2 ਵਜੇ ਭਾਗਪਤੇ ਸਰਕਾਰ ਵੱਲੋਂ ਉਹ ਟੈਂਡਰ ਖੋਲਿਆ ਜਾਣਾ ਸੀ ਉਹਦੇ ਰੋਸ ਵਿੱਚੋਂ ਸਾਡੀ 11 ਵਜੇ ਤੋਂ ਗੇਟ ਰੈਲੀ ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਕਰਨੀ ਸੀ ਤੇ ਨਾਲ ਹੀ ਸਾਡਾ ਨੋਟਿਸ ਗਿਆ ਸੀ ਕਿ ਵੀ ਜੇਕਰ ਉਹ ਟੈਂਡਰ ਨੂੰ ਖੋਲਿਆ ਜਾਂਦਾ ਤਾਂ ਅਸੀਂ ਤੁਰੰਤ ਜਿਹੜਾ ਪੰਜਾਬ ਦੇ 27 ਦੇ 27 ਦੀ ਪੂਬੰਦ ਕਰਕੇ ਹੜਤਾਲ ਤੇ ਜਾਵਾਂਗੇ ਪਰ ਅੱਜ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਮਿਲ ਕੇ ਇੱਕ ਘਨੌਣੀ ਹਰਕਤ ਕੀਤੀ ਗਈ ਕਿ ਸਾਡੇ ਕੁਝ ਜ਼ਿਲ੍ਹੇ ਦੇ ਮੁੱਖ ਮੁਖਾਂ ਅਗੂਆਂ ਨੂੰ ਜਿਹੜਾ ਘਰ ਤੋਂ ਅਰੈਸਟ ਕਰ ਲਿਆ ਗਿਆ ਜ਼ਬਰਦਸਤੀ ਛਾਪੇਮਾਰੀ ਕਰਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਨਜ਼ਰਬੰਦ ਕੀਤਾ ਗਿਆ ਜਿਹਦੇ ਰੋਸ ਵੱਜੋਂ ਨਹੀਂ ਅੱਜ ਸਵੇਰ ਤੋਂ ਹੀ ਸਾਡੇ 27 ਦੇ 27 ਡੀਪੂ ਬੰਦ ਕਰਕੇ ਇੱਥੇ বাস ਸਟੈਂਡ ਬੰਦ ਕਰਕੇ ਅਸੀਂ ਪ੍ਰੋਟੈਸਟ ਜਾਰੀ ਰੱਖਿਆ ਹੋਇਆ ਤੇ ਜੇਕਰ ਉਹਨਾਂ ਨੇ ਇਹਨਾਂ ਸਾਥੀਆਂ ਦੀ ਰਿਹਾਈ ਨਾ ਕੀਤੀ ਤੇ ਕਿਲੋਮੀਟਰ ਸਕੀਮ ਦੇ ਜਿਹੜੇ ਟੈਂਡਰ ਨੂੰ ਰੱਦ ਨਾ ਕੀਤਾ ਜਾਂ ਖੋਲਿਆ ਗਿਆ ਉਹ ਤਾਂ ਅਸੀਂ ਇਹ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ ਇਹ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਹੋਣਗੇ ਕਹਿੰਦੇ ਕਿ ਤੁਹਾਡੇ ਡਿਟੇਨ ਵੀ ਕੀਤੇ ਗਏ ਆ ਕਿਹੜੀ ਜਗ੍ਹਾ ਤੋਂ ਕੀਤੇ ਕਿੰਨੇ ਵਜੇ ਸਰ ਉਹ ਆਪਣੇ ਆਪਣੇ ਘਰਾਂ ਵਿੱਚ ਸੀਗੇ ਜਾਂ ਜਿਨ੍ਹਾਂ ਦੀ ਸੀਆਈਡੀ ਪ੍ਰਸ਼ਾਸਨ ਦੇ ਕੋਲ ਸੀਆਈਡੀ ਪ੍ਰਸ਼ਾਸਨ ਦੇ ਕੋਲ ਸੀਗੀ ਕਿ ਵੀ ਇਹ ਸਾਥੀ ਡੀਪੀਓ ਦੇ ਵਿੱਚ ਹਾਜ਼ਰ ਨੇ ਜਾਂ ਧਰਨੇ ਦੀ ਰੂਪਰੇਖਾ ਤਿਆਰ ਕਰ ਰਹੇ ਨੇ ਚਾਹੇ ਉਹ ਆਪਣੇ ਘਰਾਂ ਦੇ ਵਿੱਚ ਹੋਣ ਚਾਹੇ ਵੱਖ-ਵੱਖ ਥਾਵਾਂ ਦੇ ਵਿੱਚ ਹੋਣ ਉਹਨਾਂ ਨੂੰ ਅਰੈਸਟ ਕਰ ਲਿਆ ਹੈ ਹਾਂਜੀ ਸਰ ਜਥੇਬੰਦਵੀ ਕਾਰਤ ਦੇ ਜੋ ਵੀ ਹੁਕਮ ਆਊਗਾ ਉਹ ਹਰ ਐਕਸ਼ਨ ਨੂੰ ਲਿਖਿਆ ਜਾਊਗਾ ਹਾਂਜੀ ਇਹ ਸਾਥੀ ਸਾਡੇ ਜਥੇਬੰਦੀ ਦੀ ਕਾਰ ਤੇ ਟੈਂਕੀ ਤੇ ਚੜ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਾ ਕੋਈ ਬੰਦੀਕੀ ਕਰਦਾ ਤਾਂ ਇਸ ਨੂੰ ਹੋਰ ਤਿੱਖਾ ਕਰਕੇ ਸੰਘਰਸ਼ ਨੂੰ ਪ੍ਰੂਫ ਰੇਖਾ ਦਿੱਤੀ ਜਾਊਗੀ ਤੇ ਜਿੰਨਾ ਟਾਈਮ ਸਾਥੀ ਸਾਡੇ ਰਹਿਣਾ ਨਹੀਂ ਹੁੰਦੇ ਇਹ ਸੰਘਰਸ਼ ਤਿੱਖੇ ਹੁੰਦੇ ਜਾਣਗੇ